ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਹੋ ਗਿਆ ਸ਼ੁਰੂ ਤੇ ਹੁਣ ਅੱਜ ਕੀੜੀ ਵਾਲੀ ਦਵਾਈ ਪਾਉਣੀ ਆ, ਉਸ ਹਿਸਾਬ ਨਾਲ ਚੱਲਾਂਗੇ। ਬੰਦੇ ਪਿੰਡ ਵਾਲੇ ਵੀ ਪਾਰ ਖੜਾਂਗੇ। ਬਾਕੀ ਜਿੱਦਾਂ ਜਿੱਦਾਂ ਰੂਟੀਨ ਹੋਈ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ, ਕਿੰਨੀ ਦਵਾਈ ਪਾਈ, ਕਿਹੜੀ ਪਾਈ, ਸਾਰਾ ਕੁਝ। ਆਹ ਦਵਾਈ ਪਾਉਣ ਲੱਗੇ ਆਪਾਂ 8 ਕਿਲੋ ਕਿੱਲੇ ਦੀ ਤੇ ਨਾਲ ਇੱਕ ਗਾਲੇ ਵਾਲਾ ਪਾਊਡਰ ਉਹ ਪਾ ਦਾਂਗੇ। ਉਹ ਆਹ ਜਿਹੜਾ ਆਪਣਾ ਗਾਲੇ ਵਾਲਾ ਪਾਊਡਰ ਆ। ਕਰਨ ਵਾਲੇ ਕਰਾ ਦਈਏ ਤੇ ਹੁਣ ਸਾਰੇ ਧੋ ਗਏ ਤੇ ਆਪਾਂ ਲਾ ਤੇ ਅੰਦਰ। ਚਾਰ ਰਹਿ ਗਏ ਬਾਹਰ, ਦੋ ਤੇ ਪਾਰ ਹੀ ਆ ਤੇ ਦੋ ਇੱਥੇ। ਉਹ ਲਓ, ਹੁਣ ਸਾਰੇ ਸਾਧਨ ਸੂਧਨ ਧੋ ਗਏ। ਇਹਨੇ ਕਟਰ ਲਾਤਾ, ਮੈਨੂੰ ਜ਼ਿਆਦਾ ਨਿਬੜ ਗਿਆ ਹੁੰਦਾ ਇਹਦਾ। ਤੇ ਹੁਣ ਇਹਨਾਂ ਨੂੰ ਡੀਜ਼ਲ ਡੂਜ਼ਲ ਵੱਜ ਗਿਆ, ਹੁਣ ਬਾਅਦ ਚ ਕੱਢਾਂਗੇ। ਹੈਂ? ਤੇ ਹੁਣ ਅੱਜ ਆਪਾਂ ਕੀੜੀ ਦੇ ਲੈ, ਰਾਣੀ ਸੁੰਦਰਾ ਵੀ ਧੁੱਪ ਗਈ ਆ ਤੇ। ਹੁਣ ਚੱਲਦੇ ਆਂ ਦਵਾਈ ਪਾਉਣ। ਸ਼ਿਵਾ, ਕੱਪੜੇ ਲੈ ਲਓ ਪੁੱਤ, ਉੱਥੇ ਰਹਿਣਾ ਆਪਾਂ। ਇੱਕ ਇੱਕ ਦਿਹਾੜੀ ਦੇ ਕੱਪੜੇ ਲੈ ਲਓ ਆਪਦੇ। ਹਾਂ, ਉੱਥੇ ਦਵਾਈ ਪਾ ਕੇ ਉੱਥੇ ਰਾਤ ਨੂੰ ਰਿਹਾ ਕਰਨਾ, ਸਵੇਰੇ ਵੇਲੇ ਨਾਲ ਉੱਠ ਕੇ ਲੱਗਿਆ ਕਰਾਂਗੇ ਪੁੱਤ। ਇਸ ਤਰ੍ਹਾਂ ਤੇ ਆਪਾਂ ਇੱਥੋਂ ਗਏ ਤੇ ਇੰਨੇ ਚਿਰ ਨੂੰ ਤੇ ਆਪਾਂ 10 ਪੈਕਟ ਪਾ ਦੇਣੇ। ਠੀਕ ਹੈ, ਹੌਲੀ ਕੀੜੀ ਵਾਲੀ। ਇਹ ਕੁੱਤਾ ਮੈਨੂੰ ਜ਼ਿਆਦਾ ਆਪਣੇ ਕੁੱਤੇ ਦਾ ਨਹੀਂ।
ਇਹ ਬਾਬਾ ਜਿੰਦਰ ਲੈ ਕੇ ਆਇਆ ਉੱਥੋਂ। ਆਹ ਉੱਥੇ ਫਸੀ।
ਪਲ ਜੀਭ ਕਰਦੇ ਪਾਸੇ ਓਏ। ਬਣਾ ਲਈ ਮੁੰਡਿਆਂ ਬਲੌਗ ਬਲੂਗ। ਆਹ ਵੇ ਕਰਤੀ ਇਹਨੇ। ਚਲੋ ਸ਼ੇਰੂ ਪਾਓ।
ਜਾਂਦੇ ਹੋਣੀ।
ਕੰਮ ਹੋ ਗਿਆ ਲੋਡ ਆਪਣੇ ਨੂੰ। ਉਸ ਲੱਸੀ ਬਚਣੀ, ਲੱਸੀ ਫੜ ਲਓ ਮੇਰੇ ਵੀਰ। ਆਪਾਂ ਨੂੰ ਖਾ ਪੀ ਕੇ ਲੱਸੀ ਬਚਣੀ, ਹੋਰ ਕੋਈ ਨਹੀਂ ਬਚਣਾ। ਉਹ ਸਮਾਨ ਪੁੱਤ ਜਿਹੜਾ ਤੈਨੂੰ ਪ੍ਰੈਸ਼ਰ ਦੇਣਾ, ਉਹਦੇ ਲਾਗੇ ਰੱਖ ਦੇ। ਚਲੋ ਹੁਣ ਲੈ ਕੇ ਚੱਲਦੇ ਸਾਰਿਆਂ ਨੂੰ ਪਾਰ। ਆ ਜਾ ਰਾਣਿਆ, ਡੱਕ ਦੇ ਮੋਟਰਸਾਈਕਲ, ਚੱਲੀਏ। ਦਵਾਈ ਪਾਈਏ, ਦਵਾਈ, ਆ ਜਾ।
ਇਹ ਮਗਰ ਭਾਈ ਜਿਵੇਂ ਕੋਟਾਂ 'ਚ ਭਾਈ ਹੁੰਦੇ, ਇਹਨਾਂ 'ਚ ਹਿੰਮਤ ਹੀ ਨਹੀਂ ਹੈਗੀ ਕੋਈ। ਕਿੱਦਾਂ ਬੋਲਦਾ ਕਰਨਾ।
ਹੈਂ?
ਮੈਂ ਕਿਹਾ ਕਿੱਦਾਂ? ਹਿੰਮਤ ਹੀ ਨਹੀਂ ਹੈਗੀ ਬੰਦਿਆਂ 'ਚ।
ਓਏ।
ਓਏ। ਹੈਗੀ ਨਹੀਂ, ਹਿੰਮਤ ਨਹੀਂ ਹੈਗੀ। ਚੰਦੂ ਵੇਖ ਲੈ, ਹਿੰਮਤ ਨਹੀਂ ਹੈਗੀ ਤੁਹਾਡੇ 'ਚ। ਹਾਂ। ਚਲੋ ਸ਼ੇਰੋ, ਚਲੋ, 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 ਚੰਦ ਪਰਾਗੇ ਆਈਏ ਜਾਈਏ।
ਆ ਉੱਠ ਲਗਾ ਲਾ ਲੀੜੇ ਚੰਗੇ।
ਲਾ ਲਾ ਦੇ ਵਿੱਚ ਰੱਖ ਗੱਡੀ ਦੇ ਤੇ।
ਨਲਕਾ ਚੱਲਦਾ ਨਹੀਂ?
ਚੱਲਦਾ। ਮੈਨੂੰ ਨਹੀਂ ਆਂਹਦਾ ਵੀ ਕੱਢ ਦੇ ਤੂੰ। ਖਪਣ ਡਿਆ। ਗਿਣ ਕੇ ਲਾ, ਗਿਣ ਕੇ। ਭੁਲੇਖਾ ਭੁਲੇਖਾ ਜਿਹਾ ਪੈ ਗਿਆ ਅੱਜ ਸਾਨੂੰ। ਚਲੋ, ਚਲੋ, ਚਲੋ ਸ਼ੇਰੋ, ਚਲੋ। ਖੋਲੋ, ਕਿਹੜੀ ਫਿਰਕੀ ਫੁਰਕੀ ਖੋਲ੍ਹਣੀ ਆ? ਆ ਨਾਲੇ ਚੰਦੂ ਤੇ ਅੱਜ ਪਹਿਲੀ ਵਾਰ ਆਇਆ ਆਪਣੇ ਇੱਥੇ ਪਾਰ।
ਪਰਲੇ ਬੰਨੇ ਪਾਓ ਓਏ ਪਾਰ।
ਚੱਲ ਛੱਡ ਛੱਬੇ, ਧੱਕਾ ਜਿਹਾ ਮਾਰ ਵਿੱਚ, ਬੇੜੀ ਤਰੇ। ਬੇੜੀ ਤੇ ਲੋਡ ਬੜਾ ਅੱਜ।
ਬੇੜੀ ਤਰ ਗਈ।
ਪਾ ਦੇ, ਪਾ ਦੇ ਮਾਣਿਆ ਰੱਸਾ, ਰੱਸਾ ਪਾ ਦੇ, ਪਾ ਦੇ।
ਪਰੇ ਕਰ ਡੰਡਾ, ਕੰਨ 'ਚ ਮਾਰ ਲਿਆ ਮੁੰਡੇ ਦੇ।
ਨਿਆਣੇ ਆਏ ਵਾਂਗੂ ਜਿਸ ਤਰ੍ਹਾਂ ਪਹਿਲੀ ਵਾਰ ਪਾਰ ਆਏ ਹੁੰਦੇ। ਲੈ ਜਵਾਨੋ, ਉਧਰ ਸ਼ਿਕਾਰ ਵੀ ਆ ਗਿਆ ਜੋ, ਲਾ ਲਓ ਦੁਪਹਿਰੇ। ਨਹੀਂ ਭਰਾ, ਮੋਟਾ ਵੱਟ ਲਾਓ ਹੁਣ।
ਕਿਹੜਾ ਪਹਿਲਾਂ ਪਊ ਹੁਣ ਵੇਖੋ ਜਵਾਨ।
ਜਾਂ ਤੇ ਛੱਬਿਆ ਖਿੱਚ ਕੇ ਲੰਘਾ ਦੇ, ਨਹੀਂ ਤੇ ਇਹਨੇ ਵਿੱਚ ਬੇੜੀ ਦੇ ਵੱਜਣਾ।
ਜਾਂ ਬੇੜੀ ਰੋਕ ਲਾ।
ਰੱਸਾ
ਖਿੱਚ ਮਾਣਿਆ, ਰੱਸਾ ਫੜਾ ਉਹਨੂੰ ਮਾੜਾ ਖਿੱਚ, ਆਪਾਂ ਫਿਰ।
ਬੇੜੀ ਰੋਕ ਲਾ, ਵਿੱਚ ਵੱਜਣਾ ਈ ਆ, ਪੇਚਾ ਬੜਾ ਫਸਵਾਂ ਪੈਣਾ ਈ।
ਜਾਂ ਬੇੜੀ ਖਿੱਚ ਜਾਂ ਬੇੜੀ ਰੋਕ ਲਾ।
ਉਹਨਾਂ ਨੇ ਖਵਾ ਕੇ ਛੱਡਣਾ ਤੇ।
ਹੁਣ ਤੇ
ਖਿੱਚਦੇ ਛੱਬਿਆ, ਛੱਬਿਆ ਵਿੱਚ ਵੱਜੂ ਦਰਾਂ ਦੇ।
ਭਜਾ ਦੇ ਛੱਬਿਆ, ਹੁਣ ਲੱਗ ਜੂ ਪਤਾ ਅੱਜ। ਨਹੀਂ, ਆਣ ਵੱਜਣਾ, ਆਣ ਵੱਜਣਾ, ਬੰਬ ਆ ਗਿਆ।
ਕੱਢਦੀ, ਕੱਢਦੀ।
ਨਹੀਂ ਕੱਢਦੀ ਇਧਰ। ਨਹੀਂ ਮੰਨ ਗਏ ਇਧਰ।
ਹਾਂ, ਪੰਪ ਕਦੋਂ ਲਿਆਂਦੇ?
ਗੁਰੂਆ, ਤੇ ਬੰਦੇ ਬਚਾਉਣ ਵਾਲੀ ਗੱਲ ਕੀਤੀ ਤੂੰ।
ਆਹ ਤੇ ਗੁਰੂਆ ਬੜਾ ਪੁੰਨ ਕਰਤਾ ਤੂੰ।
ਵੇਖ ਕਿੱਦਾਂ کردے آ، ہوں، تے دُدھ کداں پیندے، شوں، شوں۔
ਦਾ ਵਾ ਉਹ ਕਿੱਥੋਂ ਗਲਤ ਖੋਲ ਪੈਕਟ ਲੰਗੜੀ ਪਾੜੋ ਇਹਨੂੰ, ਕਰਦ ਕਿੱਥੇ ਆ? ਲਿਆਓ, ਲਿਆਓ। ਹਾਂ। ਪਾਓ, ਪਾਓ ਇੱਕ ਇਹਨਾਂ ਲੂਣ, ਬਾਕੀ ਬੰਦੇ ਪੈਕਟ ਖੋਲੋ, ਪਾ ਲਓ ਲੀੜੇ ਲੂੜੇ। ਇੱਥੋਂ ਹੀ ਆਪਾਂ ਡਹਿ ਪੈਣਾ, ਉਹ ਲੰਮੇ ਘੇਰੇ ਆ, ਉਹ ਥੱਲਿਓਂ ਨਬੇੜਦੇ ਨਬੇੜਦੇ ਡੇਰੇ ਤੇ ਜਾ ਕੇ ਦਮ ਮਾਰ ਲੈਣਾ ਵਾ, ਉੱਥੇ ਸੌਂ ਜਾਣਾ ਜਾ ਕੇ ਮੁੜ ਕੇ।
ਠੀਕ ਆ।
ਮੁੜ ਕੇ ਸ਼ਾਮਾਂ ਨੂੰ 4 ਵਜੇ ਫੇਰ ਲੱਗਾਂਗੇ। ਪਾ ਦੇ, ਪਾ ਦੇ ਸਾਰਾ ਮਾਮਾ। ਉੱਥੇ ਕਾਲਾ ਲੂਣ ਇੰਨਾ ਪਿਆ, ਤੂੰ ਚਿੱਟਾ ਲਿਆ ਤੇ ਕਾਲਾ ਲਿਆ ਕੇ ਸੁੱਟਦਾ ਵਿੱਚ। ਪਾੜ ਦੇ, ਪਾੜ ਦੇ, ਬੋਰੇ ਪਾੜ ਦੇ।
ਕਾਲਾ ਪਾਉਣਾ ਸੀ ਤੇ। ਹੁਣ ਕੀ ਫਾਇਦਾ, ਹੁਣ ਤੇ ਆ ਜ਼ਿਆਦਾ ਹੋਈ।
ਨਹੀਂ ਹੁੰਦਾ, ਇਹ ਤੇ ਮਾਸਾ
ਓ ਯਾਰ ਪੀ ਲੋ ਹੁਣ। ਹੁਣ ਕਦੋਂ ਚੰਦੂ ਮੁੜਿਆ? ਲਾਲ, ਉਹ ਫੇਲੋ ਫਿਰ ਉਹਨੂੰ। ਉਹ ਢੇਲਾ ਹੀ ਆ ਵੱਡਾ। ਉਹ ਪੇਟੀਆਂ ਕਿੱਥੇ? ਚਲੋ ਦਵਾਈ ਦਾ ਕੰਮ ਹੋ ਗਿਆ ਆਪਣਾ ਸ਼ੁਰੂ ਹੁਣ। ਚਾਚਾ, ਤੁਸੀਂ ਜ਼ਿਆਦਾ ਨਹੀਂ ਲੱਗ ਗਏ ਦੋਵੇਂ ਜਣੇ? ਓ ਸ਼ਿਵਾ, ਜ਼ੋਰ ਨਾ ਮੰਗਾ ਰੇ। ਅੱਜ ਦਵਾਈ ਦਾ ਕੰਮ ਹੋ ਗਿਆ ਸ਼ੁਰੂ ਤੇ ਨਾਲ ਆਪਾਂ ਇਹਦੇ ਗਾਲੇ ਵਾਲਾ ਪਾਊਡਰ ਪਾਉਣ ਡਏ ਆ। ਇਹ 8 ਕਿਲੋ ਕਿੱਲੇ ਦੀ ਦਵਾਈ ਕੀੜੀ ਵਾਲੀ ਪੈਣ ਡਈ ਆ। ਤੇ ਨਾਲ ਆ ਗਾਲੇ ਵਾਲਾ ਪੈਕਟ ਆ। ਇਹ 8 ਕਿਲੋ ਕਿੱਲੇ ਦੀ ਡੋਜ਼ ਆ ਇਹਦੀ। ਸਾਡੇ ਪਾਣੀ ਪੂਣੀ ਜ਼ਿਆਦਾ ਕਰਕੇ ਨਾਲ ਗਾਲੇ ਵਾਲਾ ਪਾਊਡਰ ਵੀ ਪਾਈ ਜਾਂਦੇ ਵੀ ਚਲੋ ਗਾਲਾ ਗੂਲਾ ਕੰਟਰੋਲ 'ਚ ਹੋ ਜਾਊਗਾ ਜੇ ਮਾੜਾ ਮੋਟਾ ਸ਼ੁਰੂ ਵੀ ਹੋਊਗਾ ਤੇ। ਕਿੱਧਰ ਚਲੇ ਗਿਆ ਉਹ ਅਕਸ਼ੇ? ਗੱਫਾ ਪਾਣੀ ਕਰ ਲਿਆ ਲੋਡ ਆਪਾਂ ਹੁਣ ਬੰਦਿਆਂ ਦਾ। ਠੰਡਾ ਪਾਣੀ ਆ। ਨਹਾ ਨਹਾ ਕੇ, ਨਹਾ ਨਹਾ ਕੇ। ਪਾਣੀ ਬੜਾ ਤਾਰੂ ਜੋ, ਧਿਆਨ ਨਾਲ।
ਇਹ ਆਪਣੇ ਪਾਰ ਵਾਲੇ ਡੰਗਰ ਦਾ ਚਰਨ। ਹੁਣ ਡੰਗਰ ਦੁਪਹਿਰੇ ਚਰ ਕੇ ਖੁਸ਼ ਰਹਿੰਦੇ, ਕਿਉਂਕਿ ਦੁਪਹਿਰੇ ਮੱਛਰ ਨਹੀਂ ਲੜਦਾ। ਸ਼ਾਮਾਂ ਨੂੰ ਮੁੜ ਕੇ ਡੰਗਰ ਟਿਕਦੇ ਹੀ ਨਹੀਂ। ਗਰਮੀ ਬੜੀ, ਬੰਦੇ ਨਹਾ ਨਹਾ ਕੇ ਦਵਾਈ ਪੈਣ ਡਏ। ਰਾਜਾ ਲੇਟਦਾ ਤੇ।
ਇਹਦੇ ਸਿੰਗ ਵੇ ਬਾਬਾ ਤੇ ਉਹਦੇ ਉਹ ਤੱਕ ਲੱਗਦਾ ਕੰਮ ਮੱਝ
ਉਹ ਆਣ ਕਿੱਡਾ ਸੋਹਣਾ ਮੂੰਹ ਆ। ਇਹ ਲੱਗਦਾ ਝੋਟਾ, ਉਹ ਮੱਝ ਜਿਹੀ ਲੱਗੀ ਜਾਂਦੀ। ਇਹਦਾ ਨਾਂ ਰਾਜਾ, ਉਹ ਇੱਕ ਕੋਹੀ ਨੂਰ ਆ ਇੱਥੇ। ਨਹੀਂ, ਇਹ ਕੋਹੀ ਨੂਰ ਆ, ਰਾਜਾ ਉਹ ਪਰਲੇ ਬੰਨੇ ਚਲੇ ਗਿਆ। ਉਹ ਰਾਜਾ, ਇਹ ਕੋਹੀ ਨੂਰ ਆ। ਸੁਣਾ, ਆਹ ਨਜ਼ਾਰੇ ਲੱਭਣੇ ਤੈਨੂੰ ਮੈਂ ਪਿੰਡ। ਤੇ ਦੋਵੇਂ ਰੱਖੇ ਆਪਾਂ ਨੇ। ਹੁਣ ਬੱਦਲਵਾਈ ਪੂਰੀ ਬਣੀ ਪਈ ਆ, ਗੁੰਮਸ ਬਣਿਆ ਪਿਆ ਵਾ। ਤੇ ਬੰਦੇ ਸਾਰੇ ਰੈਸਟ ਤੇ ਹੁਣ। ਇਧਰੋਂ ਫੇਰ ਇਹ ਕਿੱਦਾਂ ਪੈ ਜਵਾਨ। ਬਾਹਰ ਆਣ ਕੇ ਸਕੂਨ ਜਿਹਾ ਮਿਲਿਆ ਈ, ਅੰਦਰ ਤੇ ਠੰਡ ਹੀ ਲੈ ਚੱਲੀ। ਦਿਨ ਮੀਂਹ ਪੈਣ ਡਿਆ ਨਾ।
ਦਵਾਈ ਦੁਬਾਰੇ।
ਉਹਨੂੰ ਛੱਟਾ ਨਹੀਂ ਨਾ ਦੇਣਾ ਦਾ। ਓ ਸੁਨੀਲ ਓਏ, ਓਏ ਅਮਰੂਦਾਂ ਦਾ ਮਾਮਾ, 2 ਮਿੰਟ ਜਾ ਕੇ ਯਾਰ, ਅਮਰੂਦ, ਟਰੇਆਂ ਸਪੈਦਿਆਂ ਦੀਆਂ ਨੂੰ ਕਰੋ, ਸਾਰੇ ਸਪੈਦੇ ਤੋੜ ਤੇ ਯਾਰ ਅਮਰੂਦ ਡਿੱਗ ਡਿੱਗ ਕੇ। ਰਾਤ ਨੂੰ ਆਖਣ ਡਿਆ ਅੰਬ ਥੱਲੇ ਕਰੋ ਉਹਨਾਂ ਨੂੰ। ਜਾਂ ਨੂੰ ਕਰ ਦੋ ਬਸ। ਓਏ, ਓਏ ਸਰਵ, ਔਰ ਸਪੈਦੇ ਦੀਆਂ ਟਰੇਆਂ ਨੂੰ ਕਰਾ ਕੇ ਲਿਆ। ਹੁਣ ਵੱਜ ਗਏ 5। ਬੰਦੇ ਰੈਸਟ ਤੋਂ ਬਾਅਦ ਹੋ ਗਏ ਫੇਰ ਸ਼ੁਰੂ। ਗੱਲ ਕਰਦੇ, ਇੱਕ ਵੀਰ ਨੇ ਆਪਾਂ ਨੂੰ ਪੁੱਛਿਆ ਸੀ ਵੀ ਤੁਸੀਂ ਝੋਨੇ ਨੂੰ ਕੀੜੀ ਬਾਰੇ ਆਪਦੀ ਜਿਹੜੀ ਆ ਪੂਰੀ ਡਿਟੇਲ ਦਓ ਵੀ ਕਦੋਂ ਪੈਣੀ ਚਾਹੀਦੀ ਆ ਤੇ ਕਿੰਨੀ ਪੈਣੀ ਚਾਹੀਦੀ ਆ, ਕਿੱਦਾਂ ਦਾ ਸਿਸਟਮ ਆ। ਬਾਕੀ ਤੇ ਵੀਰ ਆਹ ਝੋਨਾ ਜਿਹੜਾ ਆਪਣਾ ਨਾ, ਜਿਹਦੀ ਸਾਠਾਂ ਦਾ ਹੋ ਗਿਆ ਦੁਬਾਰਾ, 60 ਦਿਨਾਂ ਦਾ ਆਹ ਝੋਨਾ ਹੋ ਗਿਆ ਵਾ ਆਪਣਾ, 2 ਮਹੀਨਿਆਂ ਦਾ। ਤੇ ਸਭ ਤੋਂ ਵੱਡੀ ਗੱਲ ਹੁੰਦੀ ਆ ਜਦੋਂ ਤੇ ਜੇ ਤੇ ਬੰਦੇ ਨੇ ਤਿੰਨ ਖਾਦਾਂ ਪਾਉਣੀਆਂ ਵਾ, ਤੇ ਇਹ ਜੀਰੀ ਜਿਹੜੀ ਆ, ਇਹ ਥੋੜ੍ਹੀ ਜਿਹੀ ਵੱਧ ਟਾਈਮ ਲੈਂਦੀ ਆ, ਤੇ ਜਿਹੜੀ ਆਪਣੀ ਥੋੜ੍ਹੀ ਟਾਈਮ ਲੈਂਦੀ ਆ, ਉਹ ਤੇਰੀ ਖਾਦ ਤੋਂ ਬਾਅਦ ਨਾ ਛੇਤੀ ਜਿਹੜਾ ਵਾ ਆਪਣਾ ਪੈਪ ਕੱਢਣ ਡਹਿ ਪੈਂਦੀ ਆ, ਝੰਡਾ ਪੱਤਾ ਕੱਢਣ ਡਹਿ ਪੈਂਦੀ ਆ। ਤੇ ਆਪਾਂ ਸਭ ਤੋਂ ਵੱਧ ਮੇਨ ਮੁੱਖ ਇਹੋ ਗੱਲ ਰੱਖਣੀ ਆ ਵੀ ਜਿਹੜੀ ਤੇ ਬਾਸਮਤੀ ਆ ਜਾਂ 26 ਝੋਨਾ ਵਾ ਜਾਂ ਕੋਈ ਵੀ ਹੋਰ ਜੀਰੀ ਜਿਹੜੀ 31 ਆ, ਜਿਹੜਾ ਆਪਣਾ ਥੋੜ੍ਹਾ ਘੱਟ ਟਾਈਮ ਲੈਂਦੀਆਂ ਵਾ ਜੀਰੀਆਂ, ਉਹ ਜਦੋਂ ਤੇਰੀ ਖਾਦ ਪਾਈ, ਉਹਦੇ ਨਾਲ ਕੀੜੀ ਵਾਲੀ ਦਵਾਈ ਪਾ ਦੋਗੇ ਨਾ, ਉਹਦਾ ਕਾਰਨ ਇਹ ਆ ਵੀ ਜਦੋਂ ਖਾਦ ਤੇਰੀ ਦੇ ਨਾਲ ਕੀੜੀ ਸ਼ੁਰੂ ਹੋਈ ਤੇ ਕੀੜੀ ਵਾਲੀ ਦਵਾਈ ਨੇ ਨਾਲ ਅਸਰ ਕਰਕੇ ਤੇ ਜਿਹੜੀ ਆ ਆਪਣੀ ਗੋਭ ਵੱਢਣੋਂ ਬਚਾ ਦੇਣੀ ਆ। ਤੇ ਜੇ ਆਪਣੀ ਇੱਕ ਬੂਟੇ ਦੇ ਵਿੱਚ ਵੀ ਗੋਭ ਜਿਹੜੀ ਆ ਘੱਟ ਕੱਟੀ ਗਈ ਤੇ ਸਾਰੇ ਖੱਤੇ ਮਗਰ ਆਪਣਾ ਕੁਆਂਟਲ, 2 ਕੁਆਂਟਲ ਝਾੜ ਦਾ ਜਿਹੜਾ ਵਾ ਫਰਕ ਪੈ ਜਾਣਾ ਵਾ, ਜਿਹੜਾ ਵੱਧ ਨਿਕਲ ਆਉਣਾ। ਜੇ ਆਪਾਂ ਘਾਲੋ ਕਰਤੀ ਤੇ ਫਿਰ ਜਿਹੜਾ ਵਾ ਔਖਾ ਹੋ ਜਾਣਾ ਵਾ। ਇਹ ਤੇ ਸਭ ਤੋਂ ਵੱਧ ਧਿਆਨ ਰੱਖਣਾ ਤੁਸੀਂ, ਜਿੰਨਾ ਚਿਰ ਜੇ ਤੇ ਤੁਸੀਂ ਤੇਰੀ ਖਾਦ ਨਹੀਂ ਪਾਉਣੀ, ਫਿਰ ਤੁਸੀਂ ਧਿਆਨ ਇਹ ਰੱਖਣਾ ਵਾ ਵੀ ਜਦੋਂ ਫਟਾਰੇ ਦਾ ਟਾਈਮ ਆ, ਉਦੋਂ ਕੋਈ ਵੀ ਦਵਾਈ ਸਪਰੇਅ ਕਰਨ ਦਾ ਕੋਈ ਮਤਲਬ ਨਹੀਂ ਆ ਤੇ ਨਾ ਕਰੋ। ਜਦੋਂ ਫਟਾਰਾ ਹੁੰਦਾ ਨਾ, ਜੇ ਥੱਲੇ ਕੀੜੀ ਪੈ ਵੀ ਗਈ, ਉਹਨੇ ਜਦੋਂ ਉਹ ਦਾਣਾ ਕੱਟਤਾ ਜਾਂ ਕੁਛ ਵੀ ਕਰਤਾ, ਉਹ ਝੋਨੇ ਦੇ ਵਿੱਚ ਉਹਦੇ ਗੁਣ ਵਾ ਵੀ ਉਹਨੇ ਨਵਾਂ ਜਿਹੜਾ ਦਾਣਾ ਵਾ ਉਹਨੇ ਬਾਹਰ ਕੱਢ ਦੇਣਾ। ਜਦੋਂ ਆਪਣੇ ਇਹ ਝੋਨੇ ਦੀ ਪੈਪ ਬਣਨੀ ਸ਼ੁਰੂ ਹੋ ਜਾਂਦੀ ਨਾ, ਜਦੋਂ ਪੈਪ ਦੇ ਵਿੱਚ ਕੀੜੀ ਜਾਂ ਕੋਈ ਹੋਰ ਜਿਹੜਾ ਵਾ ਜੀਵਾਣੂ ਨੂੰ ਪੈਪ ਨੂੰ ਕੱਟ ਦਿੰਦਾ ਵਾ, ਤੇ ਉਹ ਤੋਂ ਬਾਅਦ ਜਿਹੜਾ ਵਾ ਦੁਬਾਰਾ ਫੋਟ ਨਹੀਂ ਕਰਨੀ, ਉਹਦੇ ਵਿੱਚੋਂ ਪੈਪ ਵੱਢਿਆ ਗਿਆ ਤੇ ਚਿੱਟੀ ਮੁੰਜਰ ਨਿਕਲ ਆਉਣੀ ਆ। ਇਸ ਕਰਕੇ ਨਿਗਾਹ ਰੱਖਣੀ ਵੀ ਜਦੋਂ ਪੈਪ ਦੀ ਤਿਆਰੀ ਸ਼ੁਰੂ ਹੋ ਗਈ ਆ, ਤੁਹਾਨੂੰ ਪਤਾ ਵੀ ਇਹ ਤੋਂ ਬਾਅਦ ਹੁਣ ਫਟਾਰਾ ਰੁਕ ਗਿਆ ਵਾ, ਆਪਣਾ ਪੈਪ ਬਣਨਾ ਸ਼ੁਰੂ ਹੋ ਗਿਆ ਵਾ, ਤੁਸੀਂ ਉਸੇ ਵੇਲੇ ਹੀ ਕੀੜੀ ਵਾਲੀ ਪਾਉਣੀ, ਕੀੜੀ ਵਾਲੀ ਪਾ ਦਿਓ। ਜੇ ਕਿਸੇ ਨੇ ਸਪਰੇਅ ਕਰਨੀ, ਸਪਰੇਅ ਕਰ ਦਿਓ। ਸਭ ਤੋਂ ਬੜਾ ਕੀੜੀ ਵਾਲੀ ਦਾ ਆਪਦਾ ਫਾਇਦਾ ਵਾ, ਜਿਹੜਾ ਝੋਨਾ ਲੰਮਾ ਟਾਈਮ ਲੈਂਦਾ ਵਾ, ਜੇ ਉਹਨੂੰ ਆਪਾਂ ਕੀੜੀ ਵਾਲੀ ਦਵਾਈ ਪਾਉਂਦੇ ਆ, ਫਿਰ ਆਪਣੇ ਕੀੜੀ ਵਾਲੀ ਦਵਾਈ ਦਾ ਅਸਰ ਜਿਹੜਾ ਵਾ ਆਪਣਾ ਹੈਗਾ ਵਾ 15-20 ਦਿਨਾਂ ਦਾ ਹੈਗਾ ਅਸਰ, ਤੇ ਫਿਰ ਉਹ ਲੰਮਾ ਟਾਈਮ ਹੋਰ ਅਸਰ ਕਰਾ ਕੇ ਤੇ ਜਦੋਂ ਝੋਨਾ ਨਿੱਸਰ ਪੈਂਦਾ ਵਾ, ਤੇ ਉਹ ਤੋਂ ਬਾਅਦ ਇੱਕ ਸਪਰੇਅ ਹੋ ਜੂਗੀ। ਉਹਦੇ ਨਾਲ ਕੀ ਹੋਊਗਾ, ਆਪਣੇ ਪੈਸੇ ਵੀ ਬਚ ਜਾਣਗੇ, ਖਰਚਾ ਵੀ ਘੱਟ ਜੂਗਾ ਤੇ ਜਿਹੜੀ ਆ ਕੀੜੀ ਵਾਲੀ ਦਵਾਈ ਨਾਲ ਕੀੜੀ ਵੀ ਨਾ ਪਊਗੀ। ਤੇ ਜੇ ਤੁਸੀਂ ਸਪਰੇਅ ਕਰਨੀ ਆ, ਤੁਹਾਨੂੰ ਸਪਰੇਆਂ ਦੋ ਕਰਨੀਆਂ ਪੈਣਗੀਆਂ। ਹਰ ਇੱਕ ਚੀਜ਼ ਦਾ ਆਪੋ ਆਪਣਾ ਮਹੱਤਵ ਆ, ਹਰ ਇੱਕ ਖੇਤ ਦਾ ਆਪੋ ਆਪਣਾ ਫਰਕ ਹੁੰਦਾ ਵਾ। ਜੇ ਕਈਆਂ ਖੇਤਾਂ, ਜਿਸ ਤਰ੍ਹਾਂ ਹੁਣ ਸਾਡੇ ਇੱਥੇ ਪਾਣੀ ਸੁੱਕਦਾ ਨਹੀਂ ਆ, ਇੱਥੇ ਜੇ ਅਸੀਂ ਸਪਰੇਅ ਕਰਾਉਂਦੇ ਆ ਤੇ ਬੰਦੇ ਜਿਹੜੇ ਆ ਨਾ ਸਪਰੇਅ ਕਰਨ ਤੋਂ ਡਰਦੇ ਆ ਵੀ ਪਾਣੀ ਦੇ ਵਿੱਚ ਤੁਰਨਾ ਬਹੁਤ ਔਖਾ ਹੁੰਦਾ।
ਇਸ ਕਰਕੇ ਜਦੋਂ ਅਸੀਂ ਤੇ ਇੱਥੇ ਹੁਣ ਅੱਗੇ ਤੇ ਅਸੀਂ ਖਾਦ ਦੇ ਵਿੱਚ ਰਲਾ ਕੇ ਵਟਾਕੋ ਦਵਾਈ ਪਾ ਦਈ ਦੀ ਸੀ ਕੀੜੀ ਵਾਲੀ, ਪਰ ਇਸ ਵਾਰ ਇਹਨੂੰ ਅਸੀਂ ਦੋ ਵਾਰੀ ਖਾਦ ਪਾਈ ਹੈ ਝੋਨੇ ਨੂੰ ਤੇ ਕਾਫੀ ਭਾਰਾ ਹੋ ਗਿਆ ਵਾ। ਇਸ ਵਾਰ ਇਹਨੂੰ ਕੀੜੀ ਵਾਲੀ ਦਵਾਈ ਹੁਣ ਪਾਉਣ ਡਏ ਆ ਤੇ ਬਾਅਦ ਦੇ ਵਿੱਚ ਜਦੋਂ 10% ਇਹ ਨਿਸਰ ਜੂਗਾ ਝੋਨਾ, ਉਦੋਂ ਇਹਨੂੰ ਨਾਲ ਪੋਟਾਸ਼ ਦੀ, ਨਾਲ ਆਪਣੀ ਤੇਲੇ ਦੀ, ਨਾਲ ਆਪਣੀ ਫੰਗੀਸਾਈਡ ਕੋਈ ਵੀ ਜਿੱਦਾਂ ਗਾਲੇ ਵਾਲੀ ਤੇ ਨਾਲ ਆਪਣੀ ਢਿੱਡ ਟੁੱਡ ਤੋਂ ਸਾਰੀਆਂ ਸਪਰੇਆਂ ਜਿਹੜੀਆਂ ਵਾ ਇਹਨੂੰ ਕਰਾਂਗੇ। ਤੇ ਸਪਰੇਅ ਕਰਿਆ ਕਰੋ, ਦਵਾਈ ਪਾਇਆ ਕਰੋ ਓਰੀਜਨਲ। ਕੋਈ ਵੀ ਦਵਾਈ ਜਾਂ ਸਪਰੇਅ ਪਾਉਣੀ ਹੈ ਨਾ, ਉਹ ਤੁਸੀਂ ਓਰੀਜਨਲ ਪਾਉਣੀ ਹੈ, ਕਿਉਂਕਿ ਦੁਕਾਨਦਾਰ ਜਿਹੜਾ ਵਾ ਨਾ, ਉਹ ਆਪਣੇ ਕੋਲ ਦੇਸੀ ਦਵਾਈ ਦੇ ਵੀ ਓਨੇ ਹੀ ਪੈਸੇ ਲੈ ਲੈਂਦਾ ਵਾ ਤੇ ਦੇ ਆਪਾਂ ਨੂੰ ਡੁਪਲੀਕੇਟ ਦਿੰਦਾ, ਉਹਦਾ ਅਸਰ ਥੋੜ੍ਹਾ ਹੁੰਦਾ ਵਾ। ਸਿੰਜੈਂਟਾ, ਬਾਇਰ ਜਿਹੜੀਆਂ ਮੇਨ ਦਵਾਈਆਂ ਵਾ, ਉਹਨਾਂ ਦੇ ਨਾਲ ਜੁੜੋ, ਨਾਲੇ ਤੇ ਤੁਹਾਡੇ ਪੈਸੇ ਵੀ ਬਚਤ ਹੋਣਗੇ ਇੱਕ ਤੇ ਉਹ ਨਾਲੇ ਵੈਸੇ ਵੀ ਜਿਹੜੀਆਂ ਵਧੀਆ ਕੰਪਨੀਆਂ ਵਾ, ਉਹ ਆਪਣੇ ਸਰੀਰ ਨੂੰ ਨੁਕਸਾਨ ਵੀ ਨਹੀਂ ਕਰਦੀਆਂ, ਲੜਦੀਆਂ ਵੀ ਨਹੀਂ ਆ ਤੇ ਨਾਲੇ ਕਰਨੀਆਂ ਸੌਖੀਆਂ ਵਾ। ਇਸ ਕਰਕੇ ਸਭ ਤੋਂ ਵੱਡਾ ਇਹੋ ਹੀ ਧਿਆਨ ਦਿਆ ਕਰੋ ਹੁਣ ਵੀ ਜਦੋਂ ਤੁਹਾਡਾ ਝੋਨਾ, ਜਿਸ ਤਰ੍ਹਾਂ ਤੁਹਾਨੂੰ ਮੈਂ ਦਿਖਾਉਣਾ ਹੁਣ, ਮੇਰਾ ਝੋਨਾ ਪੈਪ ਬਣਾਉਣੀ ਸ਼ੁਰੂ ਕਰ ਦਿੱਤੀ ਇਹਨੇ ਆਵੇ, ਠੀਕ ਆ। ਅਜੇ ਇਹਨੂੰ ਕੋਈ ਵੀ ਬਿਮਾਰੀ ਨਹੀਂ ਐ, ਸਾਫ ਸੁਥਰਾ ਝੋਨਾ ਵਾ। ਹੁਣ ਇਹਨੂੰ ਆਪਾਂ ਕੀੜੀ ਵਾਲੀ ਪਾ ਦੇਣੀ ਬਸ, ਐ ਕਿਤੇ ਮੁੱਢ ਦੇ ਵਿੱਚ ਖਰਾਬੀ ਨਹੀਂ ਹੈਗੀ। ਹੁਣ ਇਹਨੂੰ ਕੀੜੀ ਵਾਲੀ ਦਵਾਈ ਪਾਵਾਂਗੇ ਤੇ ਬਸ ਜਿਹੜਾ ਮਾੜਾ ਮੋਟਾ ਇਹਨੂੰ ਹੋਇਆ ਆ, ਉਹ ਆਪੇ ਅਸਰ ਜਿਹੜਾ ਕਰ ਦੂਗੀ ਤੇ ਝੋਨੇ ਦਾ ਝਾੜ ਜਿਹੜਾ ਆਪਣਾ ਵਧ ਜੂਗਾ। ਬਸ ਇਹੋ ਹੀ ਗੱਲਾਂ। ਤੇ ਇੱਥੇ ਕਿ ਜਦੋਂ ਝੋਨਾ ਆਉਂਦਾ ਹੁੰਦਾ ਨਾ, ਉਦੋਂ ਨਿਗਾਹ ਰੱਖਿਆ ਕਰੋ, ਪਤਾ ਨਹੀਂ ਕਿਹੜੇ ਵੇਲੇ ਕਿਹੜੀ ਬਿਮਾਰੀ ਪੈ ਜਾਣੀ। ਉਦੋਂ ਗੇੜਾ ਜਿਹੜਾ ਵਾ ਰੋਜ਼ ਮਾਰਨਾ ਝੋਨੇ ਨੂੰ, ਵੇਖਣਾ ਕਿਹੜੀ ਬਿਮਾਰੀ ਆ, ਉਹਦਾ ਮੌਕੇ ਤੇ ਹੱਲ ਕਰਨਾ। ਹਾਂ, ਰਾਜਾ, ਰਾਜਾ, ਰਾਜਾ। ਕਿੱਦਾਂ ਢੋਲ? ਦੋਵੇਂ ਸੋਹਣੇ ਆ। ਉਹ ਜਿਹੜਾ ਗਾਰਡ ਦੇ ਬੰਨੇ ਤੇ, ਉਹ ਪਿੰਡ ਵਾਲਾ ਨਹੀਂ ਮੈਨੂੰ ਸੋਹਣਾ ਲੱਗਦਾ।
ਇਹ ਵੀ ਕਰੂਗਾ, ਸਿੰਗ ਕਰ ਲੈਣੇ ਨੇ।
ਚਲੋ ਜੀ ਜਵਾਨੋ, ਅੱਜ ਆਪਣਾ ਦਵਾਈ ਦਾ ਕੰਮ ਖਿੱਚ ਕੇ ਮੁੰਡੇ ਚੱਲੇ ਹੁਣ ਪਿੰਡ ਨੂੰ। ਤੇ ਮਾਣਾ ਮੀਟ ਮੂਟ ਖਾਧਾ ਸੀ, ਤੇ ਦਾਤਣ ਫੇਰ ਵਿੱਚ ਕੋਈ ਹੱਡ ਹੁੱਡ ਫਸਿਆ ਹੁੰਦਾ।
ਖਰੋੜਾ ਖਰੋੜਾ ਖਿੱਚਦਾ ਰਿਹਾ, ਖਰੋੜੇ। ਘੁੱਦੇ ਦੇ ਫਸੇ ਤੇ ਨਿਕਲ ਗਏ।
ਹਾਂ, ਘੁੱਦੇ ਛੇਤੀ ਕੱਢ ਦੇ।
ਇਹਦੇ ਕੋਲ ਰਾਤ ਦਾ ਵਾ, ਇਹਦੇ ਕੋਲ ਰਾਤ ਦਾ।
ਮੈਂ ਬਣਾਇਆ ਤੇ ਮੈਂ ਰਾਤੀਂ ਵਾਹਵਾ ਹੋ ਗਿਆ, ਮੈਂ ਥੋੜ੍ਹਾ ਬੜਾ ਖਾਧਾ, ਬਾਕੀ ਏਦਾਂ ਪਿਆ।
ਆਪਾਂ ਵਾਹਵਾ ਇੱਕ
ਜੀ ਬੜੀ ਕਰਦਾ ਯਾਰ।
ਕੁੱਤੇ ਨੂੰ ਲੱਗਦਾ ਹੈ ਨਾ।
ਇਹ ਛੱਬੇ ਨਾਲ ਥੋੜ੍ਹਾ ਲੱਗਦਾ ਵਾ, ਛੱਬੇ ਨੂੰ ਭੇਜ ਦੇ ਦਾ।
ਇਹਦਾ ਕੰਮ ਜੋ ਖੋਇਆ ਨਾ ਐਤਕੀ ਮੋਟਰਾਂ ਮਾਟਰਾਂ ਦਾ ਮੈਂ।
ਹਾਂ, ਗੱਲ ਉਹੀ ਆ। ਇਹ ਅੱਗੇ ਆਨੰਦ ਲੈਂਦਾ ਹੁੰਦਾ ਯਾਰ, ਕਿ ਇਹਨੂੰ ਵੱਟਾਂ ਤੇ ਲਾ ਛੱਡਿਆ ਨਾ, ਤਾਂ ਹੀ ਲੱਗਦਾ ਹੀ ਜ਼ਿਆਦਾ ਏ।
ਟਰਾਲੀ ਜੀ ਤੇ ਲੱਦ ਲੈਣੀਆਂ ਵਿੱਚ ਮੋਟਰਾਂ ਤੇ ਇਹਨੇ ਦਿੰਦੇ ਨੇ। ਅਸੀਂ ਮੋਟਰਾਂ ਨਾਲ ਖਾਦਾ ਈ।
ਤੇ ਉਹ ਫਿਰ ਤਾਂ ਹੀ ਲਾਗ ਟਾਟ ਵਧੀਆ ਤੇ।
ਦੁਕਾਨ ਦਾ ਕੰਮ ਘਟ ਗਿਆ।
ਜਿੱਥੇ ਨੂੰ 25 25 ਮੋਟਰਾਂ ਕੱਲੇ ਨੂੰ ਆਉਣੀਆਂ ਏ, ਉੱਥੇ ਸਾਲਾ 12 ਆਈਆਂ ਨੂੰ, 12 ਮੈਂ ਲੈ ਗਿਆ।
ਤੇ ਪੈਸੇ ਕਿੰਨੇ ਘਟ ਗਏ?
ਕਿੰਨੇ ਪੈਸੇ ਘਟ ਗਏ?
ਫਰਕ ਤੇ ਫਿਰ ਯਾਰ ਲਾਗ ਟਾਟ ਤੇ ਫਿਰ ਹੋਣੀ ਆ। ਮੈਂ ਨਾ ਸ਼ੁਕਰ ਕਰ ਭੈਣ ਚੋ ਤੇਰਾ ਸਿਰ ਸੁਰ ਨਹੀਂ ਪਾੜਤਾ ਨੇ।
ਨਹੀਂ ਨਹੀਂ, ਮੋਟਰਾਂ ਸਾਰੀਆਂ ਦੇ ਦੇਣੀਆਂ, ਗਾਂਹ ਤੋਂ ਮਹੀਨਾ ਪਹਿਲਾਂ ਤੁਰ ਪਏ।
ਉਧਰੋਂ ਛੁੱਟੀ ਕਰਾ ਦਈਏ ਆਪਾਂ ਦੀ।
ਹਾਂ, ਪਿੰਡ ਵਾਲੀਆਂ ਇੱਕ ਜਣਾ, ਪਿੰਡ ਵਾਲੀਆਂ ਰੱਖ ਲਓ, ਇੱਕ ਜਣਾ ਇੱਧਰ ਲਗਾ।
ਅਸੀਂ ਤੂੰ ਕਿ ਮਗਰ ਰਵਾਂਗੇ।
ਹਾਂ, ਅਸੀਂ ਮਗਰ ਹੈਲਪਰ।
ਤੁਸੀਂ ਲਾ ਲਾ ਕੇ ਸੁੱਟੀ ਗਏ।
ਚਾਬੀ ਪਾਣਾ ਹੀ ਫੜਾਈ ਗਏ।
ਹਾਂ, ਅਸੀਂ ਦੋਵੇਂ ਫੋਰਮੈਨ ਥੋੜ੍ਹਾ ਬਣਨਾ।
ਚਲੋ ਨਲਕੇ ਦਾ ਪਾਣੀ ਪੀਓ ਠੰਡਾ। ਇਹ ਨਲਕਾ ਲੈ ਗਿਆ ਕੋਈ?
ਨਹੀਂ ਨਹੀਂ, ਠੰਡਾ ਪਾਣੀ ਪੀਂਦੇ ਆ, ਟੇਹ ਬੜੀ ਲੱਗੀ ਵਾਕਿਆ ਹੀ।
ਚਾਬੀ ਪਾਣਾ ਵੀ ਨਹੀਂ ਫੜਨਾ ਤੁਸੀਂ ਸਾਡੇ ਤੋਂ।
ਇੱਥੇ ਪਤਾ ਨਹੀਂ ਕੀ ਦੇ ਉਦਣ ਰਿਸ਼ਤੇਦਾਰ ਆਏ, ਆਂਹਦੇ ਭਰਾਵਾ ਤੁਸੀਂ ਦੋਵੇਂ ਬੰਨੇ ਤੇ ਫਰਿੱਜ ਲਾਈ ਏ, ਇੱਧਰ ਵੀ ਕੁੜੀਆ ਠੰਡਾ ਪਾਣੀ ਤੇ ਉੱਧਰ ਵੀ ਠੰਡਾ ਪਾਣੀ। ਇੱਕ ਦਿਨ ਆਏ ਬੰਦੇ।
ਮਾਰਨਗੇ।
ਕਹਿੰਦੇ ਤੁਹਾਨੂੰ ਕੀ ਲੋੜ ਬਰਫ਼ ਲਿਆਉਣ ਦੀ, ਦੋਵੇਂ ਬੰਨੇ ਤੇ ਫਰਿੱਜਾਂ ਲਾਈਆਂ ਤੁਸੀਂ।
ਪਾਣੀ ਠੰਡਾ ਜਿਹੜਾ।
ਠੰਡਾ ਬੜਾ ਨਲਕਾ।
ਮਾੜਾ ਜਿਹਾ ਨਲਕਾ ਇਹਦਾ ਗੇਟ ਦਾ ਤੇ ਐਂ ਲੱਗਦਾ ਜਿਵੇਂ ਸੱਚੀ ਬਰਫ਼ ਸੁੱਟੀ ਹੁੰਦੀ ਕਿਸੇ ਨੇ।
ਕਰਨਾ
ਆਹੋ।
ਨਹੀਂ ਨਹੀਂ, ਪਾਣੀ ਉੱਤੇ ਨਾ, ਕੱਚੇ ਨਾ।
ਪਾਣੀ ਅਜੇ ਥੋੜ੍ਹਾ ਚੜ੍ਹ ਨਹੀਂ ਗਿਆ ਯਾਰ।
ਇਹ ਕਿਹੜਾ ਕੱਚਾ, ਪੱਕਾ ਹੀ ਪਾਣੀ ਨਲਕੇ ਚ ਆਉਂਦਾ, ਸਾਫ਼ ਹੋ ਕੇ ਆਉਂਦਾ ਦਰਿਆ ਦਾ ਫਿਰ।
ਪਾਣੀ ਤੇ ਠੰਡਾ ਵਾ ਤੇ ਨਲਕੇ ਦਾ ਪਾਣੀ ਤੇ ਠੰਡਾ, ਰੱਬ ਦੇ ਭਗਤਾਂ ਤੋਂ ਬਚ ਕੇ ਰਹੇ ਨਾ।
ਹਾਂ।
ਰੱਬ ਦੇ ਭਗਤਾਂ ਤੋਂ ਬਚ ਗਿਆ, ਫੇਰ ਨਹੀਂ ਜਾਂਦਾ ਕਿਤੇ।
ਆ ਜਾਂਦਾ ਵੇ ਮਿੱਠੂ ਦਾ 4x4।
ਉਹ ਮਾਰੀ ਦਾ ਵਿਚਾਰਾ ਤੁਹਾਡਾ।
ਉਹ ਕੁਛ ਨਹੀਂ ਹੁੰਦਾ ਵਿੱਚ ਤੁਹਾਨੂੰ, ਕਮਾਨੀ ਵਾਲੀ ਟਰਾਲੀ ਆ, ਏਡੀ ਕੁ ਟਰਾਲੀ ਤੇ ਤੁਸੀਂ।
ਇਹ ਲੇਬਰ ਨਾਲ ਲੱਗਾ ਹੋਇਆ ਖੜਾ, ਮੈਂ ਪਿੱਛੇ ਚੱਲਿਆ। ਲੇਬਰ ਨਾਲ ਲੱਗਾ ਦਾ ਲਾਰੇ ਹੋਣੇ ਮੇਰੇ। ਲਾਰੇ ਬੜੇ ਇੱਧਰ ਦੇ।
ਬਾਈ ਕਰ ਦੋ, ਬਾਈ ਕਰ ਦੋ। ਉਹ ਮਿੱਠੂ ਨਿਕਲ ਗਿਆ, ਮਿੱਠੂ ਨਿਕਲ ਗਿਆ, ਮਿੱਠੂ।
ਮਿੱਠੂ ਦਾ ਖਸਕਾ ਗਿਆ ਆਪਣੇ ਨੂੰ। ਹੁਣ ਆਪਾਂ ਸਵੇਰ ਦੀ ਤਿਆਰੀ ਆਪਣੀ ਦਿੱਤੀ ਕਰ। ਉਹ ਨਹੀਂ, ਉਹ 60 ਲੀਟਰ ਦਾ ਰੱਖਾ ਹੋਵੇ, ਪਰਲੇ ਬੰਨੇ ਮਾਣੇ ਪਿਆ ਯਾਰ।
60 ਲੀਟਰ ਦਾ ਰੱਖੀ ਭਾਜੀ।
ਟਰੈਕਟਰ 'ਚ ਕਿੰਨਾ ਵਾ ਤੇਲ, ਵੇਖੀਂ ਭਲਾ।
ਟਰੈਕਟਰ 'ਚ ਦੇ ਤੇਲ ਆਵੇ ਡੰਡੇ ਜੇ। ਇੱਕ ਡੰਡਾ ਹੈਗਾ ਨਾ।
ਭਲਕੇ ਆ ਜਾਣਾ ਇਹਨੇ, ਕੋਈ ਨਹੀਂ।
ਵਾਹ, ਵਾਧੂ, ਵਾਧੂ।
ਹੁਣ ਸਵੇਰ ਦੀ ਆਪਣੀ ਤਿਆਰੀ ਹੋ ਗਈ, ਸਵੇਰੇ ਅਰਮਾਨ ਨਾਲ ਉੱਠ ਕੇ ਤੁਰ ਪਾਂਗੇ। ਮੁੜ ਕੇ ਸਵੇਰੇ ਕਿਸੇ ਨੇ ਕਹਿਣਾ ਮੇਰਾ ਮੋਢਾ ਦੁਖਦਾ ਈ, ਗੋਡਾ ਦੁਖਦਾ ਈ। ਹਾਂ, ਕੇ ਸਾਰੇ ਡੰਗਰਾਂ ਨੂੰ ਮੁੜ ਕੇ ਚਲੋ ਡੀਜ਼ਲ ਡੂਜ਼ਲ ਮਾਰ ਕੇ ਥੱਲੇ ਤੇ ਮੱਛਰ ਮੁੱਛਰ ਐ ਖਤਮ ਕਰ ਦਈਦਾ। ਓ ਤੂੰ ਕਿੱਥੇ ਆਇਆ ਗੰਦਿਆ ਮੁੰਡਿਆ ਓਏ? ਹੈਂ? ਲਾਗੇ ਨਾ ਜਾ ਪੁੱਤੂ, ਮੀਮੀ ਮਾਰੂਗੀ। ਮੀਮੀਆਂ ਨੂੰ ਮੁੰਡਾ ਆਟਾ ਖਵਾਉਣ ਆਇਆ ਵਾ, ਹੈ ਨਾ ਓਏ? ਪਾਪੇ ਦੇ ਲਾਗੇ ਜਾਣਾ, ਉਹਨੇ ਮਾਰਨੀ ਲੱਤ। ਮੀਮੀ ਬਾਏ। ਹੈਂ? ਕਿੱਦਾਂ? ਨਹੀਂ, ਉਧਰ ਕੀਤੀਆਂ ਈ ਅੱਜ। ਮੈਂ ਉਹ ਤੈਨੂੰ ਆਹਨਾ ਵੀ ਕੀ ਹੁੰਦਾ, 2 ਘੰਟੇ ਉਧਰ ਬੰਨ੍ਹਤੀਆਂ। ਆਹੋ। ਨਾਲੇ ਤੇ ਡੰਗਰ ਲਿਬੜਦੇ ਨਹੀਂ ਆ, ਤੈਨੂੰ ਸਵੇਰੇ ਚੋਣੇ ਸੌਖੇ ਹੋ ਜਾਂਦੇ ਆ। ਆਵੇ ਆ ਮੱਛਰ ਅੱਜ ਲੜਨ ਡਿਆ, ਅੱਜ ਡੀਜ਼ਲ ਮਾਰਨਾ। ਮੱਖੀ ਮੁੱਖੀ ਸਾਰਾ ਕੁ ਉੱਡ ਜਾਣਾ ਜਦੋਂ ਡੀਜ਼ਲ ਵੱਜ ਗਿਆ ਵਿੱਚ। ਫਰਨੈਲ ਤੈਨੂੰ ਲਿਆ ਕੇ ਦਊਂ, ਵਿੱਚ ਥੋੜ੍ਹੀ ਫਰਨੈਲ ਲਾ ਲਿਆ ਕਰ। ਹੁਣ ਇਹਦੇ ਕੋਲ ਕਰਾ ਕੇ ਸਫਾਈ, ਸਾਰੇ ਮਰਾਉਣੇ ਡੀਜ਼ਲ ਇੱਕ ਵਾਰ ਤੇ ਨਾਲ ਫਰਨੈਲ। ਇੱਕ ਵੀਰ ਨੇ ਆਖਿਆ ਸੀ, ਚਲੋ ਹਰ ਇੱਕ ਦੀ ਸਲਾਹ ਵੀ ਸੁਣਨੀ ਚਾਹੀਦੀ, ਉਹਨੇ ਆਖਿਆ ਨਾਲ ਫਰਨੈਲ ਮਾਰ ਦਿਆ ਕਰੋ ਵਿੱਚ। ਫਿਰ ਮਾਰ ਕੇ ਸਾਰੇ ਫਿਰ ਡੰਗਰਾਂ ਨੂੰ ਇਹ ਆ ਧੂਣੀ ਧਾਣੀ ਲੱਗ ਜੂਗੀ ਤੇ ਜਿੰਨੀ ਇਹਨਾਂ ਦੀ ਸਾਂਭ ਸੰਭਾਲ ਕਰ ਲਾਂਗੇ, ਓਨਾ ਹੀ ਇਹ ਕਰਮਾਂ ਵਾਲੇ ਆਪਾਂ ਨੂੰ।